ਜੇ ਸਾਡਾ 2 ਸਾਲ ਦਾ ਬਜਟ ਦੇਖ ਲਓ, ਜਿਹੜਾ ਪਿਛਲੇ 2 ਸਾਲ 'ਚ ਸਾਡਾ ਹੈ, ਜਦੋਂ ਤੋਂ ਅਸੀਂ ਸੰਭਾਲਿਆ, ਹਰ ਹਰ ਖੇਤਰ ਦੇ ਵਿੱਚ ਹਰਾ ਰੰਗ ਹੈ ਜੀ। ਐਕਸਾਈਜ਼ ਦੇ ਵਿੱਚ ਸਾਡਾ ਸਭ ਤੋਂ ਵੱਧ ਸਾਡੀ ਜਿਹੜੀ ਹੈ ਉਹ ਇਨਕਮ ਹੋਈ ਹੈ, ਅਸੀਂ ਗ੍ਰੀਨ ਆ ਉਹਦੇ 'ਚ। ਅਸੀਂ ਸਟੈਂਪ ਡਿਊਟੀ 'ਚ ਗ੍ਰੀਨ ਆ, ਅਸੀਂ ਜੀਐਸਟੀ 'ਚ ਵਾਧਾ ਹੋਇਆ 27-28% ਉੱਪਰ। ਅਸੀਂ ਵੈਟ ਦੇ ਵਿੱਚ ਹਰ ਗੱਲ 'ਚ ਅਸੀਂ ਵਪਾਰੀਆਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੇ 2016 16 17 17 ਸਾਲ ਦੇ ਕੇਸ ਚੱਲੀ ਜਾਂਦੇ ਆ ਵੈਟ ਦੇ, ਨਾ ਨਿਬੜਦੇ ਆ, ਨਾਲੇ ਤਲਵਾਰ ਲਟਕਾ ਰੱਖੀ ਆ। ਅਸੀਂ ਕਹਿੰਦੇ ਨਿਬੇੜੋ ਯਾਰ, ਕਿੱਥੇ ਪੁਰਾਣੇ ਖਾਤੇ ਕਿੱਥੇ ਪਾਏ ਨੇ, ਚਲੋ ਉਹ ਓਟੀਐਸ ਕਰ ਲੈਂਦੇ ਆ। ਇੱਕ ਜਿਵੇਂ ਆਪਾਂ ਕਹਿੰਦੇ ਆ ਵੀ ਪੰਜਾਬੀ ਜਿਵੇਂ ਆਪਾਂ ਕਹਿੰਦੇ ਆ ਭਾਈ ਮੂਵੀ ਸੌਦਾ ਜਿਹਾ ਕਰੋ ਯਾਰ, ਕਿਤੇ ਨਿਬੇੜੋ ਕਿਸੇ ਗੱਲ ਨੂੰ, ਨਿਬੇੜ ਲਾਂਗੇ, ਨਾਲੇ ਤਾਂ ਰੈਵਨਿਊ ਆ ਗਿਆ, ਨਾਲੇ ਉਹ ਵਿਚਾਰਾ ਜਿਹੜਾ ਮਾਈਂਡ ਫ੍ਰੀ ਹੋ ਕੇ ਕੰਮ ਕਰੂਗਾ ਜੀ। ਸੋ ਵਪਾਰੀਆਂ ਨਾਲ ਗੱਲ ਕਰਦੇ ਆ, ਸਰਕਾਰ ਵਪਾਰ ਮਿਲਣੀ ਕਦੇ ਨਹੀਂ ਸੁਣਿਆ ਸੀ ਪਹਿਲਾਂ, ਕਦੇ ਕਿਸੇ ਨੇ ਸੁਣਿਆ ਕਿ ਮੁੱਖ ਮੰਤਰੀ ਜਾ ਕੇ ਬਹਿ ਜਾਂਦਾ ਹੋਵੇ ਤੇ ਮਾਈਕ ਉਹਨਾਂ ਨੂੰ ਦੇ ਦਿੰਦਾ ਹੋਵੇ, ਦੱਸੋ ਕੀ ਚਾਹੀਦਾ, ਤੇ ਉਹ ਗਾਂਹ ਮੂਹਰੋਂ ਕਹਿਣ ਜੋ ਚਾਹੀਦਾ ਸੀ ਉਹ ਤਾਂ ਪਹਿਲਾਂ ਹੀ ਤੁਸੀਂ ਬੋਲਤਾ ਜੀ, ਹੁਣ ਹੋਰ ਕੀ ਚਾਹੀਦਾ, ਹੋਰ ਤਾਂ ਧੰਨਵਾਦ ਹੀ ਹੈ ਜੀ ਬਸ। ਸੋ ਇਹ ਜਿਗਰਾ ਉਦੋਂ ਹੀ ਆ ਸਕਦਾ ਹੈ ਜਦੋਂ ਤੁਸੀਂ ਇਮਾਨਦਾਰ ਹੋਵੋ, ਜਦੋਂ ਤੁਸੀਂ ਪਾਰਦਰਸ਼ੀ ਹੋਵੋ, ਜਦੋਂ ਤੁਹਾਡੀ ਪਾਰਟੀ ਜਿਹੜੀ ਹੈ ਉਹ ਇੱਕ ਕਰਪਸ਼ਨ ਦੇ ਵਿਰੁੱਧ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੋਈ ਹੋਵੇ, ਇਹ ਤਾਂ ਹੋ ਸਕਦਾ ਹੈ। ਬਾਕੀ ਕਿਵੇਂ ਕਰ ਸਕਦੇ ਨੇ ਜੀ? ਉਹ ਤਾਂ ਵਾਸ਼ਿੰਗ ਮਸ਼ੀਨਾਂ ਲਾ ਰੱਖੀਆਂ ਨੇ, ਜੇ ਤਾਂ ਉਹਨਾਂ ਨਾਲ ਨਹੀਂ ਹੈਗੇ ਤਾਂ ਤੁਹਾਡੇ ਤੇ ਈਡੀ ਆਊ, ਜੇ ਉਹਨਾਂ ਨਾਲ ਤਾਂ ਅਗਲੇ ਦਿਨ ਵਾਸ਼ਿੰਗ ਮਸ਼ੀਨ 'ਚ ਪਾ ਕੇ ਧੋ ਲੈਂਦੇ ਤੁਹਾਨੂੰ, ਕਹਿੰਦੇ ਹੁਣ ਤੁਸੀਂ ਠੀਕ ਹੋ ਗਏ, ਆ ਜਾਓ ਰਾਜ ਸਭਾ। ਸੋ ਇਸ ਕਰਕੇ ਮੈਂ ਕਹਿਣਾ ਕਿ ਜਿਹੜਾ ਬਜਟ ਹੈ, ਇਹ ਬਜਟ ਜਿਹੜਾ ਹੈ ਇਹਦੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਹੈ। ਇੱਕ ਨੇ ਆਜ਼ਾਦੀ ਦਿਲਵਾਈ, ਦੂਜੇ ਨੇ ਆਜ਼ਾਦੀ ਕਾਇਮ ਕਿਵੇਂ ਰੱਖਣੀ ਹੈ ਤੇ ਸਭ ਨੂੰ ਬਰਾਬਰਤਾ ਕਿਵੇਂ ਮਿਲਣੀ ਹੈ ਉਹਦਾ ਸੰਵਿਧਾਨ ਲਿਖਿਆ। ਇਹ ਦੋਨਾਂ ਦਾ ਹੱਕ ਬਣਦਾ ਹਰ ਮੈਨੀਫੈਸਟੋ ਤੇ। ਜੇ ਸਾਡਾ 2 ਸਾਲ ਦਾ ਬਜਟ ਦੇਖ ਲਓ, ਜਿਹੜਾ ਪਿਛਲੇ 2 ਸਾਲ 'ਚ ਸਾਡਾ ਹੈ, ਜਦੋਂ ਤੋਂ ਅਸੀਂ ਸੰਭਾਲਿਆ, ਹਰ ਹਰ ਖੇਤਰ ਦੇ ਵਿੱਚ ਹਰਾ ਰੰਗ ਹੈ ਜੀ। ਐਕਸਾਈਜ਼ ਦੇ ਵਿੱਚ ਸਾਡਾ ਸਭ ਤੋਂ ਵੱਧ ਸਾਡੀ ਜਿਹੜੀ ਹੈ ਉਹ ਇਨਕਮ ਹੋਈ ਹੈ, ਅਸੀਂ ਗ੍ਰੀਨ ਆ ਉਹਦੇ 'ਚ। ਅਸੀਂ ਸਟੈਂਪ ਡਿਊਟੀ 'ਚ ਗ੍ਰੀਨ ਆ, ਅਸੀਂ ਜੀਐਸਟੀ 'ਚ ਵਾਧਾ ਹੋਇਆ 27-28% ਉੱਪਰ। ਅਸੀਂ ਵੈਟ ਦੇ ਵਿੱਚ ਹਰ ਗੱਲ 'ਚ ਅਸੀਂ ਵਪਾਰੀਆਂ ਨਾਲ ਗੱਲ ਕਰ ਰਹੇ ਹਾਂ, ਉਹਨਾਂ ਦੇ 2016 16 17 17 ਸਾਲ ਦੇ ਕੇਸ ਚੱਲੀ ਜਾਂਦੇ ਆ ਵੈਟ ਦੇ, ਨਾ ਨਿਬੜਦੇ ਆ, ਨਾਲੇ ਤਲਵਾਰ ਲਟਕਾ ਰੱਖੀ ਆ। ਅਸੀਂ ਕਹਿੰਦੇ ਨਿਬੇੜੋ ਯਾਰ, ਕਿੱਥੇ ਪੁਰਾਣੇ ਖਾਤੇ ਕਿੱਥੇ ਪਾਏ ਨੇ, ਚਲੋ ਉਹ ਓਟੀਐਸ ਕਰ ਲੈਂਦੇ ਆ। ਇੱਕ ਜਿਵੇਂ ਆਪਾਂ ਕਹਿੰਦੇ ਆ ਵੀ ਪੰਜਾਬੀ ਜਿਵੇਂ ਆਪਾਂ ਕਹਿੰਦੇ ਆ ਭਾਈ ਮੂਵੀ ਸੌਦਾ ਜਿਹਾ ਕਰੋ ਯਾਰ, ਕਿਤੇ ਨਿਬੇੜੋ ਕਿਸੇ ਗੱਲ ਨੂੰ, ਨਿਬੇੜ ਲਾਂਗੇ, ਨਾਲੇ ਤਾਂ ਰੈਵਨਿਊ ਆ ਗਿਆ, ਨਾਲੇ ਉਹ ਵਿਚਾਰਾ ਜਿਹੜਾ ਮਾਈਂਡ ਫ੍ਰੀ ਹੋ ਕੇ ਕੰਮ ਕਰੂਗਾ ਜੀ। ਸੋ ਵਪਾਰੀਆਂ ਨਾਲ ਗੱਲ ਕਰਦੇ ਆ, ਸਰਕਾਰ ਵਪਾਰ ਮਿਲਣੀ ਕਦੇ ਨਹੀਂ ਸੁਣਿਆ ਸੀ ਪਹਿਲਾਂ, ਕਦੇ ਕਿਸੇ ਨੇ ਸੁਣਿਆ ਕਿ ਮੁੱਖ ਮੰਤਰੀ ਜਾ ਕੇ ਬਹਿ ਜਾਂਦਾ ਹੋਵੇ ਤੇ ਮਾਈਕ ਉਹਨਾਂ ਨੂੰ ਦੇ ਦਿੰਦਾ ਹੋਵੇ, ਦੱਸੋ ਕੀ ਚਾਹੀਦਾ, ਤੇ ਉਹ ਗਾਂਹ ਮੂਹਰੋਂ ਕਹਿਣ, ਜੋ ਚਾਹੀਦਾ ਸੀ ਉਹ ਤਾਂ ਪਹਿਲਾਂ ਹੀ ਤੁਸੀਂ ਬੋਲਤਾ ਜੀ, ਹੁਣ ਹੋਰ ਕੀ ਚਾਹੀਦਾ, ਹੋਰ ਤਾਂ ਧੰਨਵਾਦ ਹੀ ਹੈ ਜੀ ਬਸ। ਸੋ ਇਹ ਜਿਗਰਾ ਉਦੋਂ ਹੀ ਆ ਸਕਦਾ ਹੈ ਜਦੋਂ ਤੁਸੀਂ ਇਮਾਨਦਾਰ ਹੋਵੋ, ਜਦੋਂ ਤੁਸੀਂ ਪਾਰਦਰਸ਼ੀ ਹੋਵੋ, ਜਦੋਂ ਤੁਹਾਡੀ ਪਾਰਟੀ ਜਿਹੜੀ ਹੈ ਉਹ ਇੱਕ ਕਰਪਸ਼ਨ ਦੇ ਵਿਰੁੱਧ ਐਂਟੀ ਕਰਪਸ਼ਨ ਮੂਵਮੈਂਟ ਚੋਂ ਨਿਕਲੀ ਹੋਈ ਹੋਵੇ, ਇਹ ਤਾਂ ਹੋ ਸਕਦਾ ਹੈ। ਬਾਕੀ ਕਿਵੇਂ ਕਰ ਸਕਦੇ ਨੇ ਜੀ? ਉਹ ਤਾਂ ਵਾਸ਼ਿੰਗ ਮਸ਼ੀਨਾਂ ਲਾ ਰੱਖੀਆਂ ਨੇ, ਜੇ ਤਾਂ ਉਹਨਾਂ ਨਾਲ ਨਹੀਂ ਹੈਗੇ ਤਾਂ ਤੁਹਾਡੇ ਤੇ ਈਡੀ ਆਊ, ਜੇ ਉਹਨਾਂ ਨਾਲ ਤਾਂ ਅਗਲੇ ਦਿਨ ਵਾਸ਼ਿੰਗ ਮਸ਼ੀਨ 'ਚ ਪਾ ਕੇ ਧੋ ਲੈਂਦੇ ਤੁਹਾਨੂੰ, ਕਹਿੰਦੇ ਹੁਣ ਤੁਸੀਂ ਠੀਕ ਹੋ ਗਏ, ਆ ਜਾਓ ਰਾਜ ਸਭਾ। ਸੋ ਇਸ ਕਰਕੇ ਮੈਂ ਕਹਿਣਾ ਕਿ ਜਿਹੜਾ ਬਜਟ ਹੈ, ਇਹ ਬਜਟ ਜਿਹੜਾ ਹੈ, ਇਹਦੇ ਤੇ ਸ਼ਹੀਦ ਆਜ਼ਮ ਭਗਤ ਸਿੰਘ ਤੇ ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀ ਫੋਟੋ ਹੈ। ਇੱਕ ਨੇ ਆਜ਼ਾਦੀ ਦਿਲਵਾਈ, ਦੂਜੇ ਨੇ ਆਜ਼ਾਦੀ ਕਾਇਮ ਕਿਵੇਂ ਰੱਖਣੀ ਹੈ ਤੇ ਸਭ ਨੂੰ ਬਰਾਬਰਤਾ ਕਿਵੇਂ ਮਿਲਣੀ ਹੈ, ਉਹਦਾ ਸੰਵਿਧਾਨ ਲਿਖਿਆ। ਇਹ ਦੋਨਾਂ ਦਾ ਹੱਕ ਬਣਦਾ ਹਰ ਮੈਨੀਫੈਸਟੋ ਤੇ।